ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, ਗੋਲਡਨ ਟੈਂਪਲ ਕਿਸ ਦੇਸ਼ ਵਿੱਚ ਸਥਿਤ ਹੈ? ਤੁਹਾਡੀਆਂ ਆਪਸ਼ਨਸ ਹਨ ਭਾਰਤ, ਜਾਪਾਨ ਜਾਂ ਦੁਬਈ। ਸਹੀ ਉੱਤਰ ਭਾਰਤ। ਦੂਜਾ ਸਵਾਲ, ਭਾਰਤ ਦੇ ਕਿਹੜੇ ਸੂਬੇ ਵਿੱਚ ਗਧਿਆਂ ਦੀ ਪੂਜਾ ਕੀਤੀ ਜਾਂਦੀ ਹੈ? ਤੁਹਾਡੀਆਂ ਆਪਸ਼ਨਸ ਹਨ ਗੁਜਰਾਤ, ਰਾਜਸਥਾਨ ਜਾਂ ਮੱਧ ਪ੍ਰਦੇਸ਼। ਸਹੀ ਉੱਤਰ ਰਾਜਸਥਾਨ। ਤੀਜਾ ਪ੍ਰਸ਼ਨ, ਕਿਸ ਸਬਜ਼ੀ ਦਾ ਜੂਸ ਪੀਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ? ਤੁਹਾਡੀਆਂ ਆਪਸ਼ਨਸ ਹਨ ਮੂਲੀ, ਕਰੇਲਾ ਜਾਂ ਪਾਲਕ। ਸਹੀ ਉੱਤਰ ਪਾਲਕ। ਚੌਥਾ ਪ੍ਰਸ਼ਨ, ਦੁਨੀਆ ਦਾ ਸਭ ਤੋਂ ਵੱਡਾ ਜਾਨਵਰ ਕਿਹੜਾ ਹੈ? ਤੁਹਾਡੀਆਂ ਆਪਸ਼ਨਸ ਹਨ ਜਿਰਾਫ, ਬਲੂ ਵੇਲ ਜਾਂ ਅਫਰੀਕੀ ਹਾਥੀ। ਸਹੀ ਉੱਤਰ ਬਲੂ ਵੇਲ। ਪੰਜਵਾਂ ਪ੍ਰਸ਼ਨ, ਰਾਵਣ ਦੇ ਕਿੰਨੇ ਪੁੱਤਰ ਸਨ? ਤੁਹਾਡੀਆਂ ਆਪਸ਼ਨਸ ਹਨ 3 ਪੁੱਤਰ, 5 ਪੁੱਤਰ ਜਾਂ 7 ਪੁੱਤਰ। ਸਹੀ ਉੱਤਰ 7 ਪੁੱਤਰ। ਛੇਵਾਂ ਪ੍ਰਸ਼ਨ, ਇੱਕੋ ਇੱਕ ਪੰਛੀ ਕਿਹੜਾ ਹੈ ਜੋ ਪਿੱਛੇ ਵੱਲ ਉੱਡ ਸਕਦਾ ਹੈ? ਤੁਹਾਡੀ ਆਪਸ਼ਨਸ ਹਨ ਚਮਗਿੱਦੜ, ਹਮਿੰਗਬਰਡ ਜਾਂ ਪੈਰੇਗਰੀਨ ਫਾਲਕਨ। ਸਹੀ ਉੱਤਰ ਹਮਿੰਗਬਰਡ। ਸੱਤਵਾਂ ਪ੍ਰਸ਼ਨ, ਦੁਨੀਆ ਦਾ ਸਭ ਤੋਂ ਤੇਜ਼ ਦੌੜਨ ਵਾਲਾ ਜਾਨਵਰ ਕਿਹੜਾ ਹੈ? ਤੁਹਾਡੀਆਂ ਆਪਸ਼ਨਸ ਹਨ ਚੀਤਾ, ਹਿਰਨ ਜਾਂ ਘੋੜਾ। ਸਹੀ ਉੱਤਰ ਚੀਤਾ। ਅੱਠਵਾਂ ਪ੍ਰਸ਼ਨ, ਉਹ ਕਿਹੜਾ ਜੀਵ ਹੈ ਜੋ ਕਦੇ ਨਹੀਂ ਸੌਂਦਾ? ਤੁਹਾਡੀਆਂ ਆਪਸ਼ਨਸ ਹਨ ਕੀੜੀ, ਡੱਡੂ ਜਾਂ ਸੱਪ।
ਸਹੀ ਉੱਤਰ ਕੀੜੀ। ਨੌਵਾਂ ਪ੍ਰਸ਼ਨ, ਕਿਸ ਜਾਨਵਰ ਦੀ ਯਾਦਾਸ਼ਤ ਸਭ ਤੋਂ ਲੰਬੀ ਹੁੰਦੀ ਹੈ? ਤੁਹਾਡੀਆਂ ਆਪਸ਼ਨਸ ਹਨ ਹਾਥੀ, ਕੱਛੂ ਜਾਂ ਡਾਲਫਿਨ। ਸਹੀ ਉੱਤਰ ਡਾਲਫਿਨ। 10ਵਾਂ ਪ੍ਰਸ਼ਨ, ਕਿਹੜਾ ਜਾਨਵਰ ਆਪਣੀਆਂ ਬੰਦ ਅੱਖਾਂ ਨਾਲ ਵੀ ਦੇਖ ਸਕਦਾ ਹੈ? ਤੁਹਾਡੀਆਂ ਆਪਸ਼ਨਸ ਹਨ ਸੱਪ, ਊਂਠ ਜਾਂ ਜੈਬਰਾ। ਸਹੀ ਉੱਤਰ ਊਂਠ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।